ਦਿੱਤੇ ਸੱਦੇ ਤੇ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬਟਾਲਾ ਦੇ ਵਿੱਚ ਐਮਐਲਏ ਬਟਾਲਾ ਅਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਘਰ ਦਾ ਘਿਰਾਓ ਅਪਣਾਇਆ, ਜਿਹੜਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੱਤਾ 'ਚ ਆਉਣ ਤੋਂ ਪਹਿਲਾਂ ਤੱਕ ਕਿਸਾਨ ਦੇ ਨਾਲ ਖੜੀ ਹੋਣ ਦਾ ਦਾਅਵਾ ਕਰਦੀ ਰਹੀ, ਲੇਕਿਨ ਹੁਣ ਸੱਤਾ ਦੇ ਵਿੱਚ ਹੈ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਖੜਨ ਦੀ ਜਗ੍ਹਾ ਉਹਨਾਂ ਦੀਆਂ ਮੰਨੀਆਂ ਜਿਹਾ ਮੰਨੀਆਂ ਹੋਈਆਂ ਮੰਗਾਂ ਤੋਂ ਮੁਕਰ ਹੋ ਰਹੀ ਹੈ, ਉਲਟ ਉਹਨਾਂ ਨਾਲ ਗਲਤ ਵਤੀਰਾ ਜਿਹੜਾ ਹੈ ਕੀਤਾ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਹੈ ਕਿ ਜੋ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਜਾਇਜ਼ ਮੰਗਾਂ ਹਨ, ਉਹਨਾਂ ਨੂੰ ਸਰਕਾਰ ਜਲਦ ਤੋਂ ਜਲਦ ਪੂਰਾ ਕਰੇ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮੋਰਚੇ ਦੇ ਫੈਸਲੇ ਅਨੁਸਾਰ ਕਿਸਾਨ ਆਪਣਾ ਸੰਘਰਸ਼ ਹੋਰ ਵੀ ਤੇਜ਼ ਕਰਨਗੇ।
ਧਰਨਾ ਜਿਹੜਾ ਇੱਕ ਤੇ ਪਹਿਲਾਂ ਇਹ ਰੋਸ ਧਰਨਾ ਵਾ। ਪਹਿਲੀ ਸਭ ਤੋਂ ਗੱਲ ਜਿਹੜੀ ਆ, ਜਿਹੜੇ ਸਾਡੇ ਲੀਡਰ, ਕਿਸਾਨ ਲੀਡਰ ਨੂੰ ਖੁਦ ਸੀਐਮ ਨੇ ਬੁਲਾਇਆ ਮੀਟਿੰਗ ਲਈ, ਖੁਦ ਬੁਲਾ ਕੇ ਉਹਨਾਂ ਦੀ ਉੱਤੇ ਤੋਹੀਨ ਕੀਤੀ, ਪੂਰੀਆਂ ਮੰਗਾਂ ਵੀ ਨਹੀਂ ਸੁਣੀਆਂ, ਅੱਠ ਮੰਗਾਂ ਸੁਣ ਕੇ ਤੇ ਉੱਠ ਕੇ ਚਲੇ ਜਾਣਾ ਔਰ ਇੰਨਾ ਗੁੱਸੇ 'ਚ ਆ ਕੇ ਚਲੇ ਜਾਣਾ ਔਰ ਉਸ ਤੋਂ ਬਾਅਦ ਧਮਕੀ ਦੇਣੀ ਕਿ ਕਰ ਲਓ ਜੋ ਕਰਨਾ, ਮੈਂ ਨਹੀਂ ਤੁਹਾਡੀਆਂ ਮੰਗਾਂ ਮੰਨਦਾ। ਮਤਲਬ ਇਹ ਕੋਈ ਗੱਲ ਬਣਦੀ ਨਹੀਂ ਆ। ਅਸੀਂ ਉਹਦੇ ਰੋਸ ਵਜੋਂ, ਕਿਉਂਕਿ ਸੱਠ ਸੱਠ ਸੱਤਰ ਸੱਤਰ ਸਾਲ ਦੇ ਸਾਡੇ ਜਿਹੜੇ ਕਿਸਾਨ ਲੀਡਰ ਆ, ਜਿਨ੍ਹਾਂ ਦੀ ਇਹਨਾਂ ਤੋਹੀਨ ਕੀਤੀ ਆ, ਉਹਦੇ ਰੋਸ ਵਜੋਂ ਅੱਜ ਸਾਰੇ ਲੋਕ ਇੱਥੇ ਇਕੱਠੇ ਹੋਏ ਆ। ਔਰ ਦੂਜੀ ਗੱਲ, ਜਿਹੜੀਆਂ ਉਹ ਅਠਾਰਾਂ ਦੀਆਂ ਅਠਾਰਾਂ ਮੰਗਾਂ ਵਾ, ਉਹਦੇ ਚੋਂ ਜਿਹੜੀਆਂ ਬਾਰਾਂ ਮੰਗਾਂ ਇਹਨਾਂ ਪਹਿਲਾਂ ਮੰਨੀਆਂ ਵਾ, ਸਾਡੇ ਨਾਲ ਫੈਸਲਾ ਹੋਇਆ ਵਾ, ਪੰਜਾਬ ਸਰਕਾਰ ਮੰਨੀ ਸੀ, ਜਿੱਦਾਂ ਕਿ ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਵਾਲੀਆਂ ਮੰਗਾਂ, ਇਸ ਤਰ੍ਹਾਂ ਦੀਆਂ ਕਾਫੀ ਮੰਗਾਂ ਜਿਹੜੀਆਂ ਮੰਨੀਆਂ ਵਾ, ਉਹ ਵੀ ਨਹੀਂ ਅਜੇ ਤੱਕ ਇਹਨਾਂ ਲਾਗੂ ਕੀਤੀਆਂ। ਤੇ ਹੋਰ ਛੇ ਮੰਗਾਂ ਜਿੱਦਾਂ ਹੁਣ ਜਿੱਦਾਂ ਕਿ ਹੁਣ ਝੋਨਾ ਇਹਨਾਂ ਤਿੰਨ ਤਿੰਨ ਚਾਰ ਚਾਰ ਸੌ ਰੁਪਏ ਘੱਟ ਖਰੀਦਿਆ ਵਾ, ਉਹ ਉਹਦਾ ਮੁਆਵਜ਼ਾ ਜਿਹੜਾ ਵਾ ਉਹ ਦੇਣ। ਜਿੱਦਾਂ ਹਰਿਆਣੇ ਹਰਿਆਣਾ ਸਰਕਾਰ ਐਮਐਸਪੀ ਦਿੰਦੀ ਆ, ਪੰਜਾਬ ਸਰਕਾਰ ਕੀ ਗੱਲ ਹਰਿਆਣੇ ਤੋਂ ਕਮਜ਼ੋਰ ਹੈ, ਇਹ ਨਹੀਂ ਦੇ ਸਕਦੀ? ਇਹ ਵੀ ਓਦਾਂ ਇਹੋ ਜਿਹੀਆਂ ਮੰਗਾਂ ਜਿਹੜੀਆਂ ਅਠਾਰਾਂ, ਉਹ ਮੰਗਾਂ ਵੀ ਅਸੀਂ ਆਪਣੀਆਂ ਮਨਾ ਕੇ ਰਵਾਂਗੇ ਹੁਣ, ਕਿਸਾਨਾਂ ਦੀਆਂ ਪਲੱਸ ਨਾਲ ਮਜ਼ਦੂਰਾਂ ਦੀਆਂ ਵੀ ਆ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਐਮਐਲਏ ਤੇ ਮੰਤਰੀਆਂ ਦੇ ਘਰਾਂ ਅੱਗੇ ਜਿਹੜੇ ਆਪਾਂ ਰੋਸ ਧਰਨੇ ਦੇ ਕੇ, ਤੇ ਸਾਡੀ ਮੰਗ ਜਿਹੜੀ ਸੀ ਕਿ ਜਿਹੜੀ ਖੇਤੀਬਾੜੀ ਆ, ਜਿਹੜੀ ਤੁਸਾਂ ਮਤਲਬ ਵਾਅਦਾ ਕੀਤਾ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਆ ਅਸੀਂ ਲਾਗੂ ਕਰਾਂਗੇ, ਜਿਹਦਾ ਖਰੜਾ ਜਿਹੜਾ ਕਿਸਾਨ ਜਥੇਬੰਦੀਆਂ ਤੇ ਬੁੱਧੀਜੀਵੀਆਂ ਨੇ ਜਿਹੜਾ ਸਰਕਾਰ ਨੂੰ ਭੇਜਿਆ ਹੋਇਆ, ਤੇ ਜਥੇਬੰਦੀਆਂ ਦੇ ਨਾਲ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਮੀਟਿੰਗ ਹੋਈ ਸੀ ਉਦੋਂ ਮੁੱਖ ਮੰਤਰੀ ਦੇ ਨਾਲ, ਤੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਕਿ ਅਸੀਂ ਖੇਤੀ ਨੀਤੀ ਜਿਹੜੀ ਆ ਉਹ ਲਾਗੂ ਕਰਾਂਗੇ, ਪਰ ਅੱਜ ਤੱਕ ਉਹ ਖੇਤੀ ਨੀਤੀ ਜਿਹੜੀ ਆ ਲਾਗੂ ਨਹੀਂ ਕੀਤੀ। ਉਲਟਾ ਸਗੋਂ ਜਿਹੜਾ ਕੇਂਦਰ ਸਰਕਾਰ ਨੇ ਖਰੜਾ ਭੇਜਿਆ ਉਹ ਮੰਡੀਆਂ ਨੂੰ ਬੰਦ ਕਰਨ ਵਾਲਾ, ਉਹ ਲਾਗੂ ਕਰਨ ਵਾਸਤੇ ਤਹੀਨ ਜਿਹੜੀ ਆ ਬਹੁਤ ਜ਼ੋਰ ਲੱਗਾ ਸੀ, ਪਰ ਕਿਸਾਨਾਂ ਮਜ਼ਦੂਰਾਂ ਦੇ ਵਿਰੋਧ ਸਦਕਾ ਉਹ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਮਤਾ ਪਾਸ ਕਰਨਾ ਪਿਆ, ਉਹ ਵਾਪਸ ਕਰਨਾ ਪਿਆ। ਤੇ ਸਾਡੀ ਮੰਗ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫੌਰੀ ਜਿਹੜੀ ਹੈ ਖੇਤੀ ਨੀਤੀ ਜਿਹੜੀ ਹੈ ਲੈ ਕੇ ਆਓ, ਉਹਨੂੰ ਲਾਗੂ ਕਰੋ ਤਾਂ ਕਿ ਕਿਸਾਨ ਨੂੰ ਕੁਝ ਬਚੇ, ਜਿਹਦੇ ਨਾਲ ਮਤਲਬ ਕਿਸਾਨ ਆਪਣੀ ਜ਼ਿੰਦਗੀ ਖੁਸ਼ਹਾਲ ਕਰੇ। ਤਾਂ ਕਿ ਬਹੁਤ ਸਾਰੇ ਇਹਨਾਂ ਦੇ ਅਧਿਕਾਰ ਦੇ ਵਿੱਚ ਨੇ ਜਿਹੜਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਇਹ ਕੇਂਦਰ ਨਾਲ ਸੰਬੰਧਿਤ ਆ। ਸਾਡੀ ਮੰਗ ਹੈ ਕਿ ਬਾਸਮਤੀ ਜਿਹੜੀ ਹੈ ਉਹਦੀ ਖਰੀਦ ਸ਼ੁਰੂ ਕਰੋ, ਇੱਥੇ ਜਿਹੜੀਆਂ ਦਾਲਾਂ ਦਾਲਾਂ ਦੀ ਖਰੀਦ ਕਰੋ, ਦਾਲਾਂ ਦੀ ਬਿਜਾਈ ਕਰੋ, ਉਹਦਾ ਪੂਰਾ ਰੇਟ ਦਿਓ। ਗੋਭੀ, ਆਲੂ, ਮਟਰ, ਇਹਨਾਂ ਸਬਜ਼ੀਆਂ ਦਾ ਰੇਟ ਦਿਓ। ਸਹਾਇਕ ਧੰਦੇ ਜਿਹੜੇ ਆ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਉਹਨਾਂ ਦੇ ਖਰਚੇ ਘਟਾਏ ਜਾਣ। ਇਹ ਯਾਨੀ ਅਠਾਰਾਂ ਮੰਗਾਂ ਨੇ। ਪਿਛਲੇ ਸਮੇਂ ਦੌਰਾਨ ਜਿਹੜੇ ਕਿਸਾਨਾਂ ਤੇ ਝੂਠੇ ਕੇਸ ਪਾਏ ਆ ਉਹ ਰੱਦ ਕੀਤੇ ਜਾਣ। ਮਤਲਬ ਜਿਹੜੇ ਸ਼ਹੀਦ ਹੋਏ ਕਿਸਾਨ ਉਹਨਾਂ ਦੇ ਪਰਿਵਾਰਾਂ ਦਾ ਮੁਆਵਜ਼ਾ ਜੇ ਰਹਿੰਦਾ ਉਹ।